ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਕਾਫੀ ਦਿਨਾਂ ਬਾਅਦ ਵੀਡੀਓ ਬਣਾ ਰਹੇ ਹਾਂ ਅੱਜ ਆਪਾਂ। ਕੁਛ ਤਾਂ ਗਰਮੀ ਜ਼ਿਆਦਾ ਸੀਗੀ ਤੇ ਕੁਛ ਟਾਈਮ ਵੀ ਨਹੀਂ ਸੀ ਲੱਗਦਾ ਨਾ, ਗਰਮੀ ਕਰਕੇ ਕਸਟਮਰ ਹੈ ਜਿਹੜਾ ਉਹ ਜ਼ਿਆਦਾ ਈਵਨਿੰਗ ਹੀ ਆਉਂਦਾ ਸੀਗਾ, ਦਿਨੇ ਗਰਮੀ ਕਰਕੇ ਕੋਈ ਬਾਹਰ ਵੀ ਨਹੀਂ ਸੀ ਨਿਕਲਦਾ ਹਨਾ। ਤੇ ਅੱਜ ਆਪਾਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ, ਹਰ ਇੱਕ ਵੈਰਾਈਟੀ ਤੇ ਲਗਭਗ ਆਫਰ ਲੱਗੀ ਹੋਈ ਹੈ, ਤੁਹਾਨੂੰ ਪਤਾ ਹੀ ਹੈ। ਤੇ ਜਿਹੜੇ ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, 1400 ਦਾ ਸੂਟ ਪਊਗਾ ਜੀ ਤੁਹਾਨੂੰ, ਓਨਲੀ ਸਿਰਫ 1400 ਦਾ। ਆਹ ਤਾਂ ਇਸ ਦੀ ਸ਼ਰਟ ਰਹੂਗੀ ਜੀ। ਪਲੀਜ਼ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੁਹਾਨੂੰ ਬਹੁਤ ਘੱਟ ਰੇਟ ਤੇ ਆਪਣੇ ਕੋਲੋਂ ਵੈਰਾਈਟੀ ਹੈ ਜਿਹੜੀ ਉਹ ਪ੍ਰੋਵਾਈਡ ਹੋਊਗੀ ਜੀ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਤੁਸੀਂ ਆਪਣੇ ਤੋਂ ਸੈੱਟ ਵਾਈਜ਼ ਲੈਣ ਲਈ ਆਪਾਂ ਨੂੰ ਕਾਲ ਕਰ ਸਕਦੇ ਹੋ ਤੇ ਜਿਹੜਾ ਰਿਟੇਲ ਵਾਲਾ ਪ੍ਰਾਈਸ ਹੁੰਦਾ ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੰਨੇ ਆ। ਆਹ ਆਪਣਾ ਫਸਟ ਆ ਗਿਆ ਜੀ। ਵੈਰਾਈਟੀ ਬਹੁਤ ਪਈ ਹੈ ਜੀ, ਬਟ ਗਰਮੀ ਕਰਕੇ ਵੀਡੀਓ ਬਣਾਉਣ ਦਾ ਬਿਲਕੁਲ ਵੀ ਟਾਈਮ ਨਹੀਂ ਸੀ ਹੁੰਦਾ। ਬਾਕੀ ਬਨੀਤ ਦੀ ਪ੍ਰੈਕਟਿਸ ਥੋੜੀ ਹਾਰਡ ਚੱਲ ਰਹੀ ਸੀ ਹੁਣ, ਇਸ ਕਰਕੇ ਇਹ ਵੀ ਬਿਜੀ ਸੀਗਾ। ਹਾਂਜੀ, ਆਹ ਆਪਣੇ ਕੋਲੇ ਆ ਗਿਆ ਜੀ ਫਸਟ, ਬਲੈਕ ਕਲਰ ਹੈ ਜੀ। ਆ ਜਿਹੜਾ ਤੁਹਾਨੂੰ ਦਿਸ ਰਿਹਾ ਇਹ ਬਲੈਕ ਕਲਰ ਹੈਗਾ, ਬਲੈਕ ਤੇ ਲਾਈਟ ਗ੍ਰੇ, ਬਲੈਕ ਤੇ ਲਾਈਟ ਗ੍ਰੇ ਹੈ ਦੋਨੋਂ। ਦੇਖੋ ਆ ਥੋੜਾ ਬਨੀਤ ਜ਼ੂਮ ਕਰਕੇ ਦਿਖਾਇਓ ਪੁੱਤਰ ਨੇੜੇ। ਇਹਦੇ ਵਿੱਚ ਨਾ ਹੈਂਡ ਵਰਕ ਕਰਿਆ ਹੋਇਆ ਜੀ, ਹੈਂਡ ਵਰਕ ਕਰਿਆ ਹੋਇਆ ਇਹਦੇ ਉੱਪਰ, ਨੋਟ ਵਰਕ ਕਰਿਆ ਹੋਇਆ ਹੈਗਾ ਤੇ ਵਿੱਚ ਇਸ ਦੇ ਮਸ਼ੀਨ ਵਰਕ ਵੀ ਹੈਗਾ ਗਾ, ਆਰੀ ਵਰਕ ਹੈ ਜੀ। ਤੇ ਲੈਂਥ ਹੈ ਜਿਹੜੀ ਇਸਦੀ ਪੂਰੀ ਰਹੂਗੀ। ਆਹ ਸ਼ਰਟ ਦਾ ਫਰੰਟ ਰਹੂਗਾ ਜੀ, ਆਹ ਆ ਗਿਆ ਸਾਰੇ ਵਰਕ ਕਰਿਆ ਹੋਇਆ ਜੀ। ਆਹ ਰਹਿਣਗੀਆਂ ਇਸ ਦੀਆਂ ਬਾਜੂ, ਆਹ ਬਾਹਾਂ ਰਹਿ ਜਾਣਗੀਆਂ ਜੀ। ਬਲੈਕ ਇਸ ਦੀ ਬਾਟਮ ਰਹੂਗੀ ਜੀ, ਬਾਟਮ ਸੁਪੀਰੀਅਰ ਹੈਗੀ ਹੈ, ਸੇਮ ਬੇਸ ਦੀ ਬਾਟਮ ਰਹੂਗੀ। ਤੇ ਆਹ ਰਹੂਗਾ ਜੀ ਇਸ ਦਾ ਮਸਲੀਨ ਦਾ ਦੁਪੱਟਾ, ਮਸਲੀਨ ਮੋਡਾਲ ਦਾ ਰਹੂਗਾ ਜੀ, 2.5 ਮੀਟਰ ਦਾ ਦੁਪੱਟਾ। ਏਕੇ ਟੈਕਸ ਦੀ ਵੈਰਾਈਟੀ ਦਿਖਾ ਰਹੇ ਹਾਂ ਜੀ ਆਪਾਂ ਤੁਹਾਨੂੰ। ਪ੍ਰਾਈਸ ਰਹੂਗਾ ਸਿਰਫ 1400 ਰੁਪਏ, ਸਿਰਫ 1400 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਮਿਲੂਗੀ ਜੀ, ਓਨਲੀ 1400 ਰੁਪਏ ਦੇ ਵਿੱਚ। ਇਹ ਕੈਟਲੌਗ ਹੈ ਜੀ, ਇਸ ਦੇ ਵਿੱਚ ਨਾ 6 ਮਤਲਬ ਕਿ ਸੂਟ ਹੋਣਗੇ, ਦੋ ਦੋ ਸੂਟਾਂ ਦੇ ਡਿਜ਼ਾਈਨ ਨੇ ਜਿਹੜੇ ਉਹ ਇੱਕ ਨਾਲ ਦੇ ਹੋਣਗੇ। ਏਕੇ ਟੈਕਸ ਦੀ ਆਪਾਂ ਤੁਹਾਨੂੰ ਵੈਰਾਈਟੀ ਦਿਖਾ ਰਹੇ ਹਾਂ। ਆ ਹੁਣ ਤੁਹਾਨੂੰ ਕਲੀਅਰ ਹੋ ਗਿਆ, ਸਕਰੀਨਸ਼ਾਟ ਲੈ ਲਿਓ ਤੇ ਜਲਦੀ ਸੈਂਡ ਕਰ ਦਿਓ। ਓਨਲੀ 1400 ਦੇ ਵਿੱਚ ਏਕੇ ਟੈਕਸ ਦੀ ਵੈਰਾਈਟੀ ਹੈ ਜੀ।
ਔਰ ਅਗਲਾ ਸੂਟ ਰਹੂਗਾ ਜੀ ਇਸ ਦਾ ਗ੍ਰੇ ਕਲਰ। ਅਗਲੇ ਸੂਟ ਦਾ ਕਲਰ ਆ ਗਿਆ ਜੀ ਗ੍ਰੇ ਕਲਰ। ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਪਿਆਰੇ ਸੂਟ ਨੇਗੇ। ਜਿਹੜੀ ਹੁਣ ਆਪਾਂ ਤੁਹਾਨੂੰ ਇਹ ਕੈਟਲੌਗ ਦਿਖਾ ਰਹੇ ਆ ਨਾ, ਇਹ ਇਸੇ ਕੈਟਲੌਗ ਦੇ ਡਿਜ਼ਾਈਨ ਨੇ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਤੁਹਾਨੂੰ ਬਹੁਤ ਸਾਰੀਆਂ ਕੈਟਲੌਗਸ ਨੇ ਜਿਹੜੇ ਡਿਜ਼ਾਈਨ ਨੇ ਬਹੁਤ ਸਾਰੇ ਮਿਲ ਜਾਣਗੇ ਜੀ। ਬਾਕੀ ਜਿਹੜੇ ਆਪਣੇ ਕਸਟਮਰ ਲੈ ਜਾ ਚੁੱਕੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਆਪਣੇ ਕੋਲੇ ਕਿੰਨੇ ਸਾਰੇ ਡਿਜ਼ਾਈਨ ਹੈਗੇ ਨੇ ਇਹਦੇ। ਆ ਦੇਖੋ ਜੀ, ਇਹ ਆ ਗਿਆ ਗ੍ਰੇ ਕਲਰ ਜੀ। ਸੇਮ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੇਮ ਹੈਗਾ ਜੀ ਡਿਜ਼ਾਈਨ, ਬਸ ਕਲਰ ਦਾ ਫਰਕ ਹੈਗਾ। ਔਰ ਗ੍ਰੇ ਹੀ ਇਸ ਦੀ ਬਾਟਮ ਆ ਗਈ ਜੀ। ਪ੍ਰਾਈਸ ਤੁਹਾਨੂੰ ਆਪਾਂ ਨੇ ਦੱਸ ਦਿੱਤਾ 1400 ਰੁਪਏ ਓਨਲੀ, ਸਿਰਫ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਤੇ ਆ ਆ ਗਿਆ ਜੀ ਇਸ ਦਾ ਦੁਪੱਟਾ। ਵੀਡੀਓ ਆਪਾਂ ਬਹੁਤ ਸਲੋ ਬਣਾ ਰਹੇ ਆ, ਤੁਹਾਨੂੰ ਸਕਰੀਨਸ਼ਾਟ ਲੈਣ ਦੇ ਵਿੱਚ ਬਿਲਕੁਲ ਵੀ ਪ੍ਰੋਬਲਮ ਹੈ ਜਿਹੜੀ ਉਹ ਨਹੀਂ ਆਊਗੀ। ਬਾਕੀ ਕਲਰ ਜਾਣ ਦੀ, ਬੂਰ ਆਉਣ ਦੀ ਆਪਣੀ ਫੁੱਲ ਗਾਰੰਟੀ ਹੁੰਦੀ ਹੈ ਜੀ, ਛਿੱਜਣ ਦੀ ਵੀ ਗਾਰੰਟੀ ਹੈ, ਕੋਈ ਲਾਂਭਾ ਨਹੀਂ ਆਊਗਾ। ਆਪਾਂ ਬੈਠੇ ਹਾਂ, ਜੇਕਰ ਕੋਈ 19 21 ਕਿਸੇ ਸੂਟ ਦੇ ਵਿੱਚ ਹੁੰਦੀ ਵੀ ਹੈ। ਬਾਕੀ ਜਿੰਨਾ ਕਸਟਮਰਸ ਦੇ ਕੋਲ ਆਪਣੇ ਚੀਜ਼ ਪਹੁੰਚਦੀ ਹੈ ਤਾਂ ਉਹ ਆਪਣੇ ਬਾਰੇ ਸਾਰਾ ਕੁਝ ਜਾਣਦੇ ਨੇ। ਹਾਂਜੀ, ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਪਿੰਕ। ਅਗਲਾ ਪਿੰਕ ਕਲਰ ਆ ਗਿਆ ਜੀ। ਸਾਰੇ ਫੋਟੋ ਵਾਲੇ ਪੀਸ ਨੇ ਜੀ। ਆਪਣੇ ਮੋਸਟਲੀ ਵੈਰਾਈਟੀ ਹੈ ਜਿਹੜੀ ਅੰਕੁਰ ਦੀ ਹੈ ਤੇ ਜਾਂ ਫਿਰ ਕੈਟਲੌਗਸ, ਏਕੇ ਟੈਕਸ ਦੀਆਂ ਕੈਟਲੌਗਸ ਫੋਟੋ ਵਾਲੀਆਂ ਹੁੰਦੀਆਂ ਨੇ ਜੀ। ਅਦਰਵਾਈਜ਼ ਕੁਝ ਨੰਬਰ ਨੇ ਜਿਹੜੇ ਬਿਨਾਂ ਫੋਟੋ ਤੋਂ ਵੀ ਆਉਂਦੇ ਨੇ। ਕਸਟਮਰ ਕਹਿ ਦਿੰਦੇ ਸਾਰਿਆਂ ਦੀ ਫੋਟੋ ਦਿਖਾਇਆ ਕਰੋ, ਸਾਰਿਆਂ ਦੀ ਫੋਟੋ ਹੈ ਜਿਹੜੀ ਉਹ ਪੋਸੀਬਲ ਨਹੀਂ, ਕਿਉਂਕਿ ਜਿਨ੍ਹਾਂ ਦੀ ਹੁੰਦੀ ਆ ਆਪਾਂ ਦਿਖਾ ਦਿੰਦੇ ਆ ਤੇ ਜਿਨ੍ਹਾਂ ਦੇ ਨਹੀਂ ਹੁੰਦੀ ਤਾਂ ਫਿਰ ਉਹ ਨਹੀਂ ਆਪਾਂ ਦਿਖਾ ਪਾਉਂਦੇ। ਹਾਂਜੀ, ਆ ਗਿਆ ਆਪਣੇ ਕੋਲੇ ਪਿੰਕ ਬਾਟਮ ਨਾਲ ਜੀ। ਪਿੰਕ ਬਾਟਮ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਹੈ ਇਸ ਦਾ ਵੀ। ਆ ਰਹੂਗਾ ਇਸ ਦਾ ਦੁਪੱਟਾ ਜੀ। ਦੁਪੱਟਾ ਬਹੁਤ ਸੋਹਣਾ, ਖੁੱਲਾ ਡੁੱਲਾ ਪੂਰਾ ਜੀ। ਤੇ ਫਾਈਨਲ ਲੁੱਕ ਆਪਾਂ ਤੁਹਾਨੂੰ ਦਿਖਾ ਦਈਏ। ਪਹਿਲਾਂ ਦੋ ਦੀ ਆਪਾਂ ਪਿੱਕ ਦਿਖਾਉਣੀ ਤੁਹਾਨੂੰ ਭੁੱਲ ਗਏ, ਔਰ ਇਸ ਦੀ ਪਿੱਕ ਹੈ ਜਿਹੜੀ ਆਪਾਂ ਦਿਖਾ ਰਹੇ ਹਾਂ ਆਪਣੀ, ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦਿਓ ਤਾਂ ਕਿ ਕਲੀਅਰ ਹੋ ਜੇ ਕਿ ਬਣ ਕੇ ਸੂਟ ਹੈ ਜਿਹੜਾ ਇਸ ਤਰ੍ਹਾਂ ਦਾ ਲੱਗੂਗਾ।
ਹਾਂਜੀ, ਅਗਲਾ ਕਲਰ ਆ ਜਾਊਗਾ ਜੀ ਇਸ ਦੇ ਵਿੱਚ ਫਰੋਜੀ। ਅਗਲਾ ਕਲਰ ਆ ਜਾਊਗਾ ਜੀ ਇਸ ਦੇ ਵਿੱਚ ਫਰੋਜੀ। ਫਰੋਜੀ ਕਲਰ ਵੀ ਆਪਾਂ ਨੇ ਤੁਹਾਨੂੰ ਹੁਣ ਖੋਲ ਕੇ ਦਿਖਾਈ ਦੇਣਾ। ਆ ਦੇਖੋ ਜੀ, ਆ ਗਿਆ ਆਪਣਾ ਫਰੋਜੀ ਕਲਰ। ਬਹੁਤ ਪਿਆਰੇ ਡਿਜ਼ਾਈਨ ਨੇ ਜੀ, ਬਹੁਤ ਸੋਹਣੇ ਵਰਕ ਹੈ ਜੀ ਸਾਰਿਆਂ ਤੇ। ਇਹਨਾਂ ਤੇ ਮਸ਼ੀਨ ਦੇ ਨਾਲ ਨਾਲ ਹੈਂਡ ਵਰਕ ਵੀ ਕਰਿਆ ਹੋਇਆ ਹੈਗਾ। ਓਨਲੀ ਫਰੰਟ ਘੇਰੇ ਤੇ, ਹੋਰ ਨਹੀਂ, ਓਨਲੀ ਫਰੰਟ ਘੇਰੇ ਤੇ ਕਰਿਆ ਹੋਇਆ ਜੀ। ਆ ਇਸ ਦੀ ਫਾਈਨਲ ਲੁੱਕ ਆ ਜੂਗੀ ਜੀ ਪੀਸ ਦੀ। ਔਰ ਆ ਆ ਗਈ ਇਸ ਦੀ ਫਰੋਜੀ ਕਲਰ ਦੀ ਬਾਟਮ। ਤੇ ਹੁਣ ਆਪਾਂ ਤੁਹਾਨੂੰ ਇਸ ਦਾ ਦੁਪੱਟਾ ਦਿਖਾਉਣੇ ਆ ਸਾਰਾ ਖੋਲ ਕੇ। ਇੱਕ ਵੀਡੀਓ ਨਾ ਸਕਿਪ ਨਾ ਕਰਿਆ ਕਰੋ, ਕਿਉਂਕਿ ਆਪਣੇ ਬਹੁਤ ਵਧੀਆ ਵੈਰਾਈਟੀ ਹੁੰਦੀ ਹੈ ਤੇ ਡਿਜ਼ਾਈਨ ਵੀ ਬਹੁਤ ਸੋਹਣੇ ਹੁੰਦੇ ਨੇ। ਆ ਰਿਹਾ ਜੀ ਦੁਪੱਟਾ। ਚਾਲੂ ਵੈਰਾਈਟੀ ਆਪਾਂ ਨਹੀਂ ਦਿਖਾਉਂਦੇ। ਤੁਹਾਨੂੰ ਇਹ ਗੱਲ ਪਤਾ ਹੀ ਹੈਗੀ ਹੈ। ਹਾਂਜੀ, ਆਹ ਕਲਰ ਹੈਗਾ ਨਾ ਜਿਹੜਾ, ਇਹ ਬਹੁਤ ਪਿਆਰਾ ਕਲਰ ਹੈਗਾ ਤੇ ਡਿਜ਼ਾਈਨ ਬਹੁਤ ਉਸ ਤੋਂ ਵੀ ਸੋਹਣਾ ਹੈ। ਡਿਜ਼ਾਈਨ ਕਲਰ ਨਾਲੋਂ ਵੀ ਬਹੁਤ ਪਿਆਰਾ ਹੈ। ਤੇ ਕਲਰ ਹੈਗਾ ਜੀ ਇਹ ਮਹਿੰਦੀ, ਮਹਿੰਦੀ ਕਲਰ ਹੈ। ਤੇ ਤੁਹਾਨੂੰ ਦਿਖਾਉਣੇ ਆ ਸਾਰਾ ਖੋਲ ਕੇ, ਦੇਖੋ ਕਿੰਨਾ ਪਿਆਰਾ ਮਹਿੰਦੀ ਕਲਰ ਹੈ। ਸਾਰੇ ਤੇ ਨਾ ਇਸ ਦੇ ਫਲਾਵਰਸ ਤੇ ਵਰਕ ਕਰਿਆ ਹੋਇਆ ਹੈਗਾ, ਫਲਾਵਰਸ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ। ਤੁਹਾਨੂੰ ਦਿਖਾਉਂਦੇ ਆਪਾਂ ਕਿ ਕਿੱਦਾਂ ਇਹਨਾਂ ਤੇ ਥੋੜਾ ਜਿਹਾ ਨਾ ਪਤਾ ਕੀ ਕਰ ਲਈਏ। ਆ ਗਿਆ ਜੀ। ਇਸ ਦੇ ਨਾ ਸਟੋਨ ਲੱਗੇ ਆ ਨਾ ਜਿਹੜੇ, ਉਹਨਾਂ ਕਰਕੇ ਉੱਥੇ ਸਟੋਨਾਂ ਕਰਕੇ ਕੱਪੜਾ ਇੱਕ ਥਾਂ ਹੀ ਖੜ ਜਾਂਦਾ, ਚਿਪਕਿਆ ਜੇ ਪਿਆ ਇਹਨਾਂ ਦਾ ਫਰੰਟ ਪੀਸ ਬੈਕ ਵਾਲੇ ਦੇ ਨਾਲ। ਹਾਂਜੀ, ਆਹ ਹੈਗਾ ਨਾ ਜਿਹੜਾ ਸਾਰਾ ਵਰਕ ਹੈ ਜੀ। ਆਹ ਫਲਾਰ ਹੈਗਾ ਜਿੱਦਾਂ ਵਰਕ ਕਰਿਆ ਹੋਇਆ, ਆਹ ਫਲਾਰ ਵਰਕ ਕਰਿਆ ਹੋਇਆ, ਆਹ ਵੀ ਇਹ ਕੀ ਹੈ ਵਰਕ ਕਰਿਆ ਹੋਇਆ ਇਸ ਤੇ, ਹਾਈਲਾਈਟ ਹੈ ਪੂਰਾ ਫਰੰਟ ਹੀ। ਤੇ ਆਹ ਆ ਗਈ ਜੀ ਇਸ ਦੀ ਬਾਟਮ। ਤੇ ਇਸ ਦਾ ਤੁਸੀਂ ਦੇਖੋ ਰਸਟ ਕਲਰ ਨਾਲ ਮਹਿੰਦੀ ਦਾ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਕੰਬੀਨੇਸ਼ਨ ਹੈ ਜੀ। ਰਸਟ ਨਾਲ ਮਹਿੰਦੀ ਤੇ ਦੁਪੱਟਾ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਰਸਟ ਨਾਲ ਮਹਿੰਦੀ ਦੁਪੱਟਾ ਦੇਖੋ ਕਿੰਨਾ ਸੋਹਣਾ ਲੱਗਣ ਵਾਲਾ ਹੈ। ਕਲਰ ਬਹੁਤ ਪਿਆਰਾ ਹੈ ਜੀ।
ਤੇ ਇਸ ਦੀ ਆਪਾਂ ਤੁਹਾਨੂੰ ਪਿੱਕ ਦਿਖਾਉਂਦੇ ਆ। ਤੁਹਾਨੂੰ ਪਿੱਕ ਤੋਂ ਕਲੀਅਰ ਹੋ ਜਾਊਗਾ ਕਿ ਸੂਟ ਤੁਹਾਨੂੰ ਬਣ ਕੇ ਜਿਹੜਾ ਉਹ ਕਿਵੇਂ ਦਾ ਲੱਗੂਗਾ। ਆ ਦੇਖੋ ਜੀ, ਆ ਹੈਗੀ ਇਸ ਦੀ ਪਿੱਕ। ਪ੍ਰਾਈਸ ਓਨਲੀ 1400 ਹੈ ਜੀ, ਓਨਲੀ 1400 ਦੇ ਵਿੱਚ। ਹਾਂਜੀ, ਅਗਲਾ ਕਲਰ ਆ ਗਿਆ ਜੀ ਆਪਣਾ ਵਾਈਨ, ਜਾਮਨੀ ਟੋਨ ਦੇ ਵਿੱਚ ਆ ਗਿਆ ਜੀ। ਆਊਗਾ ਜੀ ਇਸ ਦਾ ਫਰੰਟ ਪੀਸ ਹੈ ਜਿਹੜਾ ਉਹ ਵਰਕ ਕੀਤਾ ਹੋਇਆ ਹੈ। ਘੇਰ ਬਹੁਤ ਖੁੱਲਾ ਹੈ ਜੀ, ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋ। ਬਹੁਤ ਖੁੱਲਾ ਡੁੱਲਾ ਘੇਰ ਬਣੂਗਾ ਜੀ। ਔਰ ਬਾਟਮ ਇਸ ਦੀ ਤੁਹਾਨੂੰ ਦਿਖਾਉਂਦੇ ਆ, ਆਹ ਵਾਲੀ ਇਸ ਦੀ ਬਾਟਮ ਰਹਿ ਜੂਗੀ ਜੀ। ਤੇ ਔਰ ਦੁਪੱਟਾ ਹੈਗਾ ਇਸ ਦਾ ਆਹ ਵਾਲਾ, ਦੇਖੋ ਕਿੰਨਾ ਪਿਆਰਾ ਦੁਪੱਟਾ ਹੈ, ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ ਜੀ। ਪ੍ਰਾਈਸ ਰਹੂਗਾ ਜੀ 1400 ਰੁਪਏ ਓਨਲੀ, ਸਿਰਫ 1400 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ ਜੀ। ਆਪਾਂ ਰਾਣਾ ਫੈਸ਼ਨ ਬੁਟੀਕ ਮੌੜ ਮੰਡੀ ਦਸ਼ਮੇਸ਼ ਨਗਰ 2 ਨੰਬਰ ਗਲੀ ਚੋਂ ਬੋਲ ਰਹੇ ਹਾਂ ਜੀ। ਤੁਸੀਂ ਵੈਸੇ ਤਾਂ ਆਪਣਾ ਘਰ ਬਹੁਤ ਸੌਖਾ ਹੀ ਲੱਭ ਜਾਂਦਾ ਜੀ, ਆਪਣਾ ਕੰਮ ਘਰੇ ਹੈਗਾ, ਬਹੁਤ ਸੌਖਾ ਹੀ ਲੱਭ ਜਾਂਦਾ ਹੈਗਾ, ਕੋਈ ਔਖਾ ਨਹੀਂ ਹੈਗਾ। ਸਿਰਫ 2-3 ਮਿੰਟ ਦਾ ਰਸਤਾ ਹੈਗਾ ਆਪਣੇ ਘਰ ਤੱਕ ਦਾ ਕਹਿ ਲਓ ਜਾਂ ਆਪਣੀ ਸ਼ਾਪ ਤੱਕ ਦਾ ਕਹਿ ਲਓ। ਤੁਸੀਂ ਈਜ਼ੀਲੀ ਆ ਸਕਦੇ ਹੋ ਔਰ ਬਾਕੀ ਕਾਲ ਵੀ ਕਰ ਸਕਦੇ ਹੋ, ਅਸੀਂ ਘਰੇ ਹੀ ਹੁੰਨੇ ਆ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।